ਆਜਾ ਸੀਸ ਨਿਵਾ ਲਈਏ ਰਿਸ਼ੀ ਠਾਕੁਰ ਦਾਸ ਜੀ ਨੂੰ। ਆਜਾ ਸੀਸ ਨਿਵਾ ਲਈਏ, ਉਹਦਾ ਦਰਸ਼ਨ ਪਾ ਲਈਏ ਰਿਸ਼ੀ ਠਾਕੁਰ ਦਾਸ ਜੀ ਨੂੰ। ਆਜਾ ਸੀਸ ਨਿਵਾ ਲਈਏ, ਉਹਦਾ ਦਰਸ਼ਨ ਪਾ ਲਈਏ ਰਿਸ਼ੀ ਠਾਕੁਰ ਦਾਸ ਜੀ ਨੂੰ। ਪੂਰਨ ਸੰਤ ਬ੍ਰਹਮ ਗਿਆਨੀ, ਪੂਰਨ ਸੰਤ ਬ੍ਰਹਮ ਗਿਆਨੀ। ਕਰਦੇ ਦੂਰ ਜੋ ਹਰ ਪਰੇਸ਼ਾਨੀ, ਕਰਦੇ ਦੂਰ ਜੋ ਹਰ ਪਰੇਸ਼ਾਨੀ। ਉਸ ਦਾ ਨਾਮ ਧਿਆ ਕੇ, ਉਸ ਦਾ ਨਾਮ ਧਿਆ ਕੇ ਜੀਵਨ ਸਫਲ ਬਣਾ ਲਈਏ। ਆਜਾ ਰਿਸ਼ੀ ਠਾਕੁਰ ਦਾਸ ਜੀ ਨੂੰ ਆਜਾ ਸੀਸ ਨਿਵਾ ਲਈਏ। ਦਾਸ ਜੀ ਨੂੰ ਆਜਾ ਸੀਸ ਨਿਵਾ ਲਈਏ, ਲਈਏ। ਰਿਸ਼ੀ ਠਾਕੁਰ ਦਾਸ ਜੀ ਨੂੰ ਆਜਾ ਸੀਸ ਨਿਵਾ ਲਈਏ। ਸਭ ਨੂੰ ਸਿੱਧੇ ਰਾਹੇ ਪਾਉਂਦੇ, ਸਭ ਨੂੰ ਸਿੱਧੇ ਰਾਹੇ ਪਾਉਂਦੇ। ਗੁਰੂ ਰਵਿਦਾਸ ਦੀ ਬਾਣੀ ਸੁਣਾਉਂਦੇ, ਗੁਰੂ ਰਵਿਦਾਸ ਦੀ ਬਾਣੀ ਸੁਣਾਉਂਦੇ। ਸੱਚਖੰਡ ਜਾਣੇ ਵਾਲੀ ਉਹ ਤੋਂ ਟਿਕਟ ਕਟਾ ਲਈਏ। ਰਿਸ਼ੀ ਠਾਕੁਰ ਦਾਸ ਜੀ ਨੂੰ ਆਜਾ ਸੀਸ ਨਿਵਾ ਲਈਏ। ਦੁਖੀਆਂ ਉੱਤੇ ਕਰਮ ਕਮਾਵੇ, ਦੁਖੀਆਂ ਉੱਤੇ ਕਰਮ ਕਮਾਵੇ। ਰਿਸ਼ੀ ਠਾਕੁਰ ਜੀ ਗਲ ਨਾਲ ਲਾਵੇ, ਰਿਸ਼ੀ ਠਾਕੁਰ ਜੀ ਗਲ ਨਾਲ ਲਾਵੇ। ਭਰੋ ਬਾਜ਼ਾਰੀ ਆ ਜਾਓ, ਭਰੋ ਬਾਜ਼ਾਰੀ ਆ ਜਾਓ, ਸੁੱਤੇ ਭਾਗ ਜਗਾ ਲਈਏ ਰਿਸ਼ੀ ਠਾਕੁਰ ਦਾਸ ਜੀ ਨੂੰ।
ਰਿਸ਼ੀ ਠਾਕੁਰ ਦਾਸ ਜੀ ਨੂੰ ਰਿਸ਼ੀ ਠਾਕੁਰ ਦਾਸ ਜੀ ਨੂੰ ਆਜੋ ਸੀਸ ਨਿਵਾ ਲਈਏ, ਉਹਦਾ ਦਰਸ਼ਨ ਪਾ ਲਈਏ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਰਿਸ਼ੀ ਠਾਕੁਰ ਦਾਸ ਮਹਾਰਾਜ ਕੀ ਜੈ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਦਾ ਇਹ ਜੋ ਮਹਾਨ ਸਮਾਗਮ ਹੈ, ਧੰਨ ਧੰਨ ਰਿਸ਼ੀ ਠਾਕੁਰ ਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਪਿੰਡ ਅੱਟੀ ਵਿਖੇ ਆਯੋਜਿਤ ਕੀਤਾ ਜਾ ਰਿਹਾ ਹੈ। ਰਿਸ਼ੀ ਠਾਕੁਰ ਦਾਸ ਮਹਾਰਾਜ ਜੀ ਨੇ, ਜਿਨ੍ਹਾਂ ਨੇ ਸਾਰੀ ਉਮਰ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕੀਤਾ ਹੈ ਔਰ ਘਰ ਘਰ ਉਸ ਮਿਸ਼ਨ ਨੂੰ ਪਹੁੰਚਾਉਣ ਦੇ ਲਈ ਜਿੱਥੇ ਰਾਜਾ ਮਹਾਰਾਜਾ ਦੇ ਨਾਲ ਜਾ ਕੇ ਉਹਨਾਂ ਨੂੰ ਵਿਚਾਰ ਵਟਾਂਦਰਾ ਕੀਤਾ ਉਹਨਾਂ ਨੇ ਸੰਤ ਸਮਾਜ ਦੇ ਵਿੱਚ ਔਰ ਸਮਾਜ ਦੇ ਭਲਾਈ ਲਈ ਜੋ ਕਾਰਜ ਕੀਤੇ ਹਨ, ਧਰਮ ਦੇ ਵਿੱਚੋਂ ਲੋਕਾਂ ਦਾ ਵਿਸ਼ਵਾਸ ਕਾਇਮ ਕਰਨ ਦੇ ਲਈ ਬਾਣੀ ਦੇ ਨਾਲ ਜੋੜਿਆ ਹੈ ਤੇ ਜਿਹੜੇ ਵਹਿਮਾਂ ਭਰਮਾਂ 'ਚ ਫਸੇ ਲੋਕ ਸੀ ਉਹਨਾਂ ਨੂੰ ਸੱਤ ਦੇ ਮਾਰਗ ਤੋਰਿਆ। ਬੱਚਿਆਂ ਨੂੰ ਵਿੱਦਿਆ ਪੜ੍ਹਨ ਦੇ ਲਈ ਆਪਣੇ ਹੱਥੀਂ ਉਹ ਮਹਾਰਾਜ ਰਿਸ਼ੀ ਠਾਕੁਰ ਦਾਸ ਜੀ ਵਿੱਦਿਆ ਪੜ੍ਹਾਈ ਕਰਾਉਂਦੇ ਰਹੇ। ਸਮਾਜ ਦੇ ਨਿਥਾਵਿਆਂ ਨੂੰ ਜਦੋਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਕੋਈ ਵੀ ਦੁਨੀਆ ਦਾ ਕਾਨੂੰਨ ਸਨ ਇਹ ਸ਼ਡਿਊਲਡ ਕਾਸਟ ਲੋਕਾਂ ਨੂੰ ਜ਼ਮੀਨ ਜਾਇਦਾਦ ਦਾ ਅਧਿਕਾਰ ਨਹੀਂ ਸੀ ਦਿੰਦਾ, ਉਸ ਵੇਲੇ ਰਿਸ਼ੀ ਠਾਕੁਰ ਦਾਸ ਮਹਾਰਾਜ ਜੀ ਨੇ ਇਸ ਆਦਿ ਧਰਮੀ ਸਮਾਜ ਲਈ ਹਰਿਦੁਆਰ ਵਿਖੇ 1934 ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਲਈ ਉੱਥੇ ਧਾਰਮਿਕ ਸਥਾਨ ਬਣਾਇਆ। ਹੋਰ ਅਨੇਕਾਂ ਪਰਉਪਕਾਰ ਦੇ ਕਾਰਜ ਉਹਨਾਂ ਦੇ ਚਲਾਏ ਹੋਏ ਸਮਾਜ ਦੇ ਵਿੱਚ ਚੱਲ ਰਹੇ ਆ। ਤੇ ਅੱਜ ਦੇ ਦਿਨ ਤੇ ਮੈਂ ਬਤੌਰ ਮੁੱਖ ਸੇਵਾਦਾਰ ਦਰਬਾਰ ਰਿਸ਼ੀ ਠਾਕੁਰ ਦਾਸ ਜੀ ਮਹਾਰਾਜ ਸੰਸਾਰ ਦੇ ਕੋਨੇ-ਕੋਨੇ ਤੇ ਵਸਦੀਆਂ ਸੰਗਤਾਂ ਨੂੰ ਇਸ ਅੱਜ ਦੇ ਪ੍ਰੋਗਰਾਮ ਦੀਆਂ ਵਧਾਈਆਂ ਦਿੰਦਾ, ਕਿਉਂਕਿ ਜਿਨ੍ਹਾਂ ਨੇ ਕੋਈ ਕਰਮ ਕੀਤਾ ਉਹਨਾਂ ਦੇ ਦਿਨ ਮਨਾਏ ਜਾਂਦੇ ਹਨ। ਤੁਸੀਂ ਪਿੱਛੇ ਦੇਖਿਆ ਉਹਨਾਂ ਦਾ 12 ਕੱਤਕ ਵਾਲੇ ਦਿਨ 28 ਅਕਤੂਬਰ, 27 ਅਕਤੂਬਰ ਨੂੰ ਪ੍ਰਕਾਸ਼ ਦਿਹਾੜਾ ਸੀ। ਉਸ ਤੋਂ ਬਾਅਦ ਤਾਜਪੁਰ ਦੀ ਧਰਤੀ ਤੇ ਮਨਾਇਆ ਗਿਆ, ਡੱਲੇਵਾਲ ਮਨਾਇਆ ਗਿਆ, ਸ਼ਾਹਪੁਰ ਦੀ ਧਰਤੀ ਤੇ ਮਨਾਇਆ ਗਿਆ, ਜੱਟੀ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। 19 ਤਰੀਕ ਨੂੰ ਪਿੰਡ ਢੀਂਡਸੇ ਵਿਖੇ ਰਿਸ਼ੀ ਠਾਕੁਰ ਦਾਸ ਮਹਾਰਾਜ ਜਨਮ ਦਿਨ ਮਨਾਇਆ ਜਾ ਰਿਹਾ ਤੇ 21 ਤਰੀਕ ਨੂੰ ਰਾਮਪੁਰ ਲੱਲੀਆਂ ਵਿਖੇ। ਇਸੇ ਤਰ੍ਹਾਂ ਸੰਸਾਰ ਦੇ ਕੋਨੇ-ਕੋਨੇ, ਬਾਹਰ ਵਿੱਚ ਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਵੀ ਉਹਨਾਂ ਦਾ ਪ੍ਰਕਾਸ਼ ਮਨਾ ਰਿਹਾ। ਹੁਣੇ ਬਾਬਾ ਜੀ ਗੱਲ ਕਰ ਰਹੇ ਸਨ, ਗੁਰੂ ਰਵਿਦਾਸ ਜੀ ਨੇ ਲਿਖਿਆ, "ਘ੍ਰਿਤ ਕਾਰਨ ਦੁੱਧ ਮਥੈ ਸਿਆਣ।" ਜਿਸ ਤਰ੍ਹਾਂ ਕੋਈ ਦੁੱਧ ਦੇ ਵਿੱਚੋਂ ਘੇ ਕੱਢਣ ਦੇ ਲਈ ਪ੍ਰੋਸੈਸ ਚੱਲਦਾ ਹੈ, ਉਹਨੂੰ ਇਸੇ ਤਰ੍ਹਾਂ ਸਤਸੰਗ ਦੇ ਵਿੱਚ ਬੈਠ ਕੇ ਉਸ ਤਰੀਕੇ ਦੇ ਨਾਲ ਕੀਤਾ ਜਾਂਦਾ। ਸਤਿਗੁਰੂ ਜਿਹੜਾ ਹੈ, ਉਹਨੂੰ ਨਾਮ ਦੀ ਵੱਤ ਵਿੱਚ ਲਿਆ ਕੇ ਆਪਣਾ ਉਪਦੇਸ਼ ਦਿੰਦਾ ਹੈ। ਉਹ ਜਾਗ ਲਾਉਣਾ ਹੈ ਔਰ ਜਾਗ ਜਦੋਂ ਜੰਮ ਜਾਂਦਾ ਹੈ ਤੇ ਫਿਰ ਉਹਨੂੰ ਰਿੜਕਣਾ ਹੈ, ਜਿਹਨੂੰ ਗੁਰੂ ਰਵਿਦਾਸ ਜੀ ਨੇ ਕਿਹਾ, "ਘ੍ਰਿਤ ਕਾਰਨ ਦੁੱਧ ਮਥੇ ਸਿਆਣ।" ਘਿਓ ਰੂਪੀ ਸ਼ਬਦ ਦੇ ਨਾਮ ਦੀ ਕਮਾਈ ਕਰਨ ਦੇ ਲਈ ਸਵਾਸਾਂ ਦੇ ਨਾਲ ਸਿਮਰਨ ਕਰਨਾ, ਇਹੀ ਦੇ ਆਪਣੇ ਤਰੀਕੇ ਦੇ ਨਾਲ ਘਿਓ ਕੱਢਣਾ ਹੈ। ਸੋ ਸਤਿਕਾਰਯੋਗ ਸਾਧ ਸੰਗਤ, ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਦੇ ਲਈ ਰਿਸ਼ੀ ਠਾਕੁਰ ਦਾਸ ਜੀ ਦੇ ਕੀਤੇ ਉਪਰਾਲਿਆਂ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਵੀ ਪਿੰਡ ਪਿੰਡ ਉਹਨਾਂ ਦੀਆਂ ਨਾਮ ਲੇਵਾ ਸੰਗਤਾਂ ਇਹ ਉਪਰਾਲੇ ਕਰ ਰਹੇ ਹਨ, ਜੋ ਸਾਰੀ ਸੰਗਤ ਦਾ ਬਹੁਤ ਹੀ ਵਧੀਆ ਉਪਯੋਗ ਹੈ। ਸਦਾ ਆਪਣੇ ਮਾਇਆ ਦਾ ਸੁਕ੍ਰਿਤ ਕਰਕੇ ਧਰਮ ਦੇ ਕਾਰਜ ਲਾ ਕੇ ਗੁਰੂ ਮੱਤ ਦਾ ਪ੍ਰਚਾਰ ਕਰਿਆ। ਇਸ ਕਰਕੇ ਮੈਂ ਸਾਰੇ ਸੰਸਾਰ ਦੇ ਕੋਨੇ-ਕੋਨੇ ਵਿੱਚ ਵਸਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਰਿਸ਼ੀ ਠਾਕੁਰ ਦਾਸ ਮਹਾਰਾਜ ਜੀ ਦੇ ਨਾਮ ਲੇਵਾ ਸੰਗਤਾਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।